ਦਿਨ ਦੀ ਸ਼ੁਰੂਆਤ ਪ੍ਰਮਾਤਮਾ ਦੇ ਨਾਮ ਤੋਂ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਹਮੇਸ਼ਾ ਅੱਖ ਖੁੱਲ੍ਹਦਿਆਂ ਸਾਰ ਉਸ ਪ੍ਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ ਜਿਹੜੀਆਂ ਚੀਜ਼ਾਂ ਵੀ ਤੁਹਾਨੂੰ ਜ਼ਿੰਦਗੀ ਦੇ ਵਿੱਚ ਵਧੀਆ ਮਿਲੀਆਂ ਨੇ, ਕਿਉਂਕਿ ਜਿੰਨਾ ਸ਼ੁਕਰਾਨਾ ਜਾਂ ਗ੍ਰੈਟੀਟਿਊਡ ਪੇ ਕਰੋਗੇ ਕਿਸੇ ਵੀ ਚੀਜ਼ ਲਈ ਤਾਂ ਉਹ ਹਮੇਸ਼ਾ ਵੱਧਦੀ ਆ। ਜਦੋਂ ਤੁਸੀਂ ਇੰਨੇ ਘੰਟੇ ਸੌਂਦੇ ਹੋ ਤਾਂ ਤੁਹਾਡਾ ਸਿਸਟਮ ਜਿਹੜਾ ਡੀਹਾਈਡਰੇਟ ਹੋ ਜਾਂਦਾ ਤੇ ਕੋਸੇ ਨਿੰਬੂ ਪਾਣੀ ਤੋਂ ਵਧੀਆ ਚੀਜ਼ ਉਹਨੂੰ ਹਾਈਡਰੇਟ ਕਰਨ ਲਈ ਕੁਝ ਵੀ ਨਹੀਂ ਹੁੰਦੀ ਆ। ਨਿੰਬੂ ਪਾਣੀ ਢਿੱਲੋਂ ਸਾਹਿਬ ਦੇ ਡੈਸਕ ਤੱਕ ਪਹੁੰਚ ਚੁੱਕਿਆ, ਪਰ ਢਿੱਲੋਂ ਸਾਹਿਬ ਦਾ ਨੇੜੇ ਤੇੜੇ ਵੀ ਨਾਮੋ ਨਿਸ਼ਾਨ ਨਹੀਂ ਆ। ਮੈਨੂੰ ਲੱਗਦਾ ਆਉਣਾ ਆਉਣਾ ਕਹਿ ਕੇ ਦੁਬਾਰਾ ਘਰਾੜੇ ਚੱਕਤੇ ਉਹਨਾਂ ਨੇ। ਕੋਈ ਗੱਲ ਨਹੀਂ, ਆਪਾਂ ਪਾਠ ਕਰਕੇ ਆਪਣਾ ਨਿੰਬੂ ਪਾਣੀ ਛਕਦੇ ਹਾਂ, ਉਦੋਂ ਨੂੰ ਢਿੱਲੋਂ ਸਾਹਿਬ ਜੁਆਇਨ ਕਰ ਲੈਣਗੇ। ਲਓ ਜੀ, ਅਗਲੇ ਪਲ ਵਿੱਚ ਢਿੱਲੋਂ ਸਾਹਿਬ ਨੇ ਐਂਟਰੀ ਮਾਰਤੀ ਆ, ਪਰ ਅੱਧੀ ਨੀਂਦ 'ਚ ਲੱਗ ਰਹੇ ਨੇ। ਲਓ ਜੀ, ਲਾਹੌਰ ਦੀਆਂ ਕੱਚੀਆਂ ਪੱਕੀਆਂ ਗਲੀਆਂ 'ਚ ਹੁੰਦਾ ਹੋਇਆ ਮੇਰਾ ਯੋਗਾ ਮੈਟ ਚੱਲ ਪਿਆ ਤੇ ਪ੍ਰਮਾਤਮਾ ਦਾ ਨਾਮ ਲੈ ਕੇ ਆਪਾਂ ਯੋਗਾ ਮੈਟ ਖੋਲ੍ਹ ਲਿਆ। ਲਓ ਜੀ, ਸਭ ਤੋਂ ਪਹਿਲਾਂ ਬਾਡੀ ਨੂੰ ਵਾਰਮ ਅਪ ਕਰਾਂਗੇ ਸਟ੍ਰੈਚਿੰਗ ਵਗੈਰਾ ਕਰਕੇ, ਤੇ ਹਰ ਰੋਜ਼ ਮੇਰੇ ਨਾਲ ਸਟ੍ਰੈਚਿੰਗ ਥੋੜ੍ਹੀ ਥੋੜ੍ਹੀ ਡਿਫਰੈਂਟ ਹੁੰਦੀ ਹੈ, ਡਿਪੈਂਡਿੰਗ ਔਨ ਜਦੋਂ ਆਪਾਂ ਉੱਠਦੇ ਹਾਂ ਸੁਬਾਹ ਤਾਂ ਆਪਣੀ ਬਾਡੀ ਦੇ ਕਿਹੜੇ ਪਾਰਟ ਦੇ ਵਿੱਚ ਆਪਾਂ ਨੂੰ ਟੈਨਸ਼ਨ ਫੀਲ ਹੋ ਰਹੀ ਆ, ਮੈਂ ਉਸੇ ਪਾਰਟ ਤੇ ਜ਼ਿਆਦਾ ਕਨਸੈਂਟਰੇਟ ਕਰਦੀ ਹਾਂ। ਜਦੋਂ ਮੈਂ ਇੱਕ ਅੱਖ ਜਿਹੀ ਨਾਲ ਵੇਖਿਆ, ਮੈਨੂੰ ਢਿੱਲੋਂ ਸਾਹਿਬ ਐਕਸਰਸਾਈਜ਼ 'ਚ ਜ਼ਿਆਦਾ ਹੀ ਮੱਲਾਂ ਮਾਰਦੇ ਦਿਖੇ। ਮਖਾ ਕਿਉਂ ਨਾ ਡੱਕਾ ਸਿੱਟਿਆ ਜਾਏ, ਮਖਾ ਜੀ ਲਿਜ਼ਰਡ ਪੋਜ਼ ਕਰਕੇ ਵਿਖਾਓ ਤਾਂ ਜਾਣਾ। ਉਸ ਤੋਂ ਬਾਅਦ ਆਪਾਂ ਕੀਤਾ ਡੈਂਗਲ, ਉਸ ਤੋਂ ਬਾਅਦ ਵੀਹ ਰਿਪੀਟਸ ਲਾਏ ਆਪਾਂ ਸੂਰਿਆ ਨਮਸਕਾਰ ਦੇ। ਫਿਰ ਉਸ ਤੋਂ ਬਾਅਦ ਵਾਰੀ ਆਈ ਟਰੀ ਪੋਜ਼, ਯਾਨੀ ਕਿ ਦਰਖਤ ਵਾਲੀ ਪੋਜ਼ ਦੀ। ਕਿਉਂ ਪਹਿਲੀਆਂ ਵੀਡੀਓਜ਼ 'ਚ ਮੈਂ ਕਿਹਾ ਸੀ ਨਾ ਇੱਕ ਦਿਨ ਇਹ ਵੀ ਐਕਸਲ ਕਰਾਂਗੇ, ਇਹ ਵੀ ਆਉਣ ਲੱਗ ਜਾਣਾ। ਪਹਿਲੀਆਂ ਵੀਡੀਓਜ਼ ਦੇ ਵਿੱਚ ਮੇਰੇ ਤੋਂ ਬੈਲੈਂਸ ਨਹੀਂ ਸੀ ਹੁੰਦਾ ਤੇ ਮੈਂ ਡਿੱਗ ਪੈਂਦੀ ਸੀ, ਤੇ ਹੁਣ ਬੀਬੀ ਕੌਮੀ ਕੌਰ ਇੱਕ ਸਾਈਡ ਤੇ ਪੰਜ ਮਿੰਟ ਤੇ ਇੱਕ ਸਾਈਡ ਤੇ ਪੰਜ ਮਿੰਟ ਵੀ ਖੜੀ ਹੋ ਸਕਦੀ ਹੈ ਵਿਦਆਊਟ ਲੂਜ਼ਿੰਗ ਦਾ ਬੈਲੈਂਸ। ਉਹ ਆਈਂ ਹੁੰਦਾ, ਸ਼ੇਰ ਪੁੱਤ ਬਣ ਕੇ ਖੜੇ ਹੋ ਜਾਓ, ਕਰ ਲਿਆ ਕਰੋ, ਕੋਈ ਨਹੀਂ, ਇੱਕ ਦਿਨ ਆਪਾਂ ਪਰਫੈਕਟ ਹੋ ਜਾਂਗੇ। ਫੇਰ ਫੇਰ ਮੈਨੂੰ ਲੱਗਿਆ ਵੀ ਢਿੱਲੋਂ ਸਾਹਿਬ ਜ਼ਿਆਦਾ ਹੀ ਵਧੀਆ ਐਕਸਰਸਾਈਜ਼ ਜੀ ਕਰੀ ਜਾਂਦੇ। ਮਖਾ ਆਜੋ ਟਰੀ ਪੋਜ਼ ਵੀ ਕਰਕੇ ਵਿਖਾਓ ਜੇ ਤੁਹਾਡੇ ਤੋਂ ਹੁੰਦਾ। ਹੈਂ, ਇਹ ਤਾਂ ਮੇਰੇ ਨਾਲੋਂ ਵੀ ਜ਼ਿਆਦਾ ਵਧੀਆ ਬੋਰਡ ਪੋਜ਼ ਬਣਾਈ ਖੜੇ ਆ, ਇੰਨੀਆਂ ਸਟਰੋਂਗ ਆਪਦੀਆਂ ਰੂਟਸ ਬਣਾ ਕੇ। ਫੇਰ ਆਪਾਂ ਕਪਲ ਗੋਲਸ ਸੈੱਟ ਕੀਤੇ ਭੰਗੜਾ ਇਨ ਟਰੀ ਪੋਜ਼ ਕਰਕੇ। ਆਏ ਲਵ you ਮਿੱਠਿਆ। ਉਹ ਬਿੱਲੂ, ਮੈਂ ਤੁਹਾਨੂੰ ਦੱਸਿਆ ਹੋਰ ਜ਼ਿੰਦਗੀ ਨੂੰ ਫੁੱਲ ਲੱਗੇ ਹੁੰਦੇ ਆ, ਆਹੀ ਵਧੀਆ ਜ਼ਿੰਦਗੀ ਹੁੰਦੀ ਆ, ਬਸ ਖੁਸ਼ ਰਹਿਣਾ ਸਿੱਖੋ। ਨਾਲ ਦੀ ਨਾਲ ਵਿਦ ਇਨ ਵਨ ਮਿਲੀ ਸੈਕਿੰਡ ਦੇ ਵਿੱਚ ਵਿੱਚ ਬੀਬੀ ਕੌਮੀ ਕੌਰ ਨੂੰ ਇੱਕ ਹੋਰ ਫੁਰਨਾ ਫੁਰਿਆ। ਮਖਾ ਜੀ ਐਂ ਕਰੋ, ਆ ਫਿਲਮੀ ਜਾਂ ਪੋਜ਼ ਕਰਦੇ ਆ, ਨਾਲੇ ਕਪਲ ਗੋਲਸ ਸੈੱਟ ਹੋ ਜਾਣਗੇ। ਮਖਾ ਇੱਧਰਲਾ ਗੋਡਾ ਜਾਂ ਮੈਂ ਮੋੜਦੀ ਆ, ਉੱਧਰਲਾ ਤੁਸੀਂ ਮੋੜੋ ਤੇ ਆਪਾਂ ਫਿਰ ਸਤਿ ਸ੍ਰੀ ਅਕਾਲ ਜਾਣੀ ਕਿ ਨਮਸਤੇ ਵਾਲਾ ਪੋਜ਼ ਕਰਦੇ ਆ। ਆਹ ਆਹ ਬਣੀ ਨਾ ਗੱਲ। ਸੌਖੇ ਨਾ ਕਰਨੇ ਪਿਆਰ ਪਿਆਰ ਤੇਰੇ ਤੋਂ ਖੁਸ਼ੀਆਂ ਵਾਰ-ਵਾਰ, ਉਹ ਸੱਜਣਾ ਤੇਥੋਂ ਹਾਰ ਹਾਰ ਅਸੀਂ ਤੇਰੇ ਕਾਬਲ ਹੋਏ। ਉਹ ਲਵ you Dhillon ਸਾਹਿਬ। ਫੇਰ ਕੀ ਸੀ, ਬੀਬੀ ਕੌਮੀ ਕੌਰ ਨੇ ਖੁਸ਼ੀ ਦੇ ਵਿੱਚ ਹੀ ਭੰਗੜੇ ਦੀਆਂ ਚਾਰ ਲੁੱਡੀਆਂ ਪਾਈਆਂ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਫੀਲ ਗੁੱਡ ਫੈਕਟਰ ਦੀ, ਜਾਣੀ ਕਿ ਫੀਲ ਗੁੱਡ ਕਰਨ ਦੀ। ਐਕਸਰਸਾਈਜ਼ ਕਰਨ ਤੋਂ ਬਾਅਦ, ਯੋਗਾ ਕਰਨ ਤੋਂ ਬਾਅਦ ਤੁਹਾਨੂੰ ਫੀਲ ਗੁੱਡ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਫਰਕ ਤਾਂ ਪੈਂਦਾ ਹਰ ਰੋਜ਼ ਨਾਲ। ਜੇ ਚੰਗਾ ਫੀਲ ਕਰੋਗੇ ਕੱਲ ਨੂੰ ਵੀ ਉੱਠਣ ਨੂੰ ਜੀ ਕਰੂਗਾ, ਨਹੀਂ ਜੀ ਨਹੀਂ ਕਰਨਾ। ਉਸਕੇ ਬਾਅਦ ਹਮਨੇ ਯੋਗਾ ਮੈਟ ਕੋ ਗੋਲ ਕਰ ਦਿਆ ਹੈ। ਲਓ ਜੀ, ਯੋਗਾ ਮੈਟ ਗੋਲ ਕਰਕੇ ਆਪਾਂ ਨਿਕਲ ਚੁੱਕੇ ਇੰਨੀ ਛੇਤੀ ਕਿੱਧਰੋਂ। ਹਾਂ, ਇਸ ਤੋਂ ਬਾਅਦ ਵਾਰੀ ਆਉਂਦੀ ਹੈਗੀ ਬਦਾਮਾਂ ਦੀ, ਜਿਹੜੀ ਆਪਾਂ ਰਾਤ ਨੂੰ ਭਿਓਏ ਹੋਏ ਸੀਗੇ। ਹੁਣ ਆਪਾਂ ਉਹਨਾਂ ਨੂੰ ਛਿੱਲ ਕੇ ਆਰਾਮ ਨਾਲ ਖਾਣਾ, ਇੱਕਦਮ ਨਹੀਂ ਗਟਕਣਾ, ਨਾਲ ਦੀ ਨਾਲ ਆਈ ਨਹੀਂ ਵੀ ਆਪਾਂ ਖਤਮ ਹੀ ਕਰਨੇ ਆ। ਉਹ ਇਸ ਸਾਇਲੈਂਟ ਲੈਂਗੁਏਜ ਦੇ ਵਿੱਚ ਮੈਂ ਤੁਹਾਨੂੰ ਇਹੀ ਕਹਿਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਪੰਜ ਤੋਂ ਦਸ ਮਿੰਟ ਆਪਾਂ ਇਹਨਾਂ ਨੂੰ ਹੌਲੀ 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 ਚੱਬ ਕੇ ਖਾਣਾ। ਤੇ ਉਸ ਤੋਂ ਪੰਜ ਸੱਤ ਮਿੰਟ ਬਾਅਦ ਵਾਰੀ ਆ ਗਈ ਆਪਣੀ ਲੱਲੇ ਭੱਬੇ ਦੀ, ਜਾਣੀ ਕਿ ਹਰਬਲ ਟੀ ਦੀ। ਮੈਨੂੰ ਪਤਾ ਬਹੁਤ ਜਾਣਿਆਂ ਨੇ ਇਹਦੀ ਰਿਕੁਐਸਟ ਕੀਤੀ ਸੀ ਤੇ ਉਹੀ ਹੈ ਜਿਹੜੀ ਬਲੋਟਿੰਗ ਤੇ ਆਈ ਬੀ ਐਸ 'ਚ ਬਹੁਤ ਜ਼ਿਆਦਾ ਫਰਕ ਪਾਉਂਦੀ ਹੈ, ਤੇ ਮੈਂ ਇਹਦੀ ਰੈਸਪੀ YouTube ਤੇ ਸ਼ੇਅਰ ਕਰਤੀ ਆ, ਉੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ।
ਧੰਨਵਾਦ ਸਾਹਿਤ ਬੀਬੀ ਕੌਮੀ ਕੌਰ ਰਾਏ। ਹਰਬਲ ਟੀ ਦੇ ਕੱਪਾਂ ਦਾ ਮੈਟਰਨਿਟੀ ਫੋਟੋ ਸ਼ੂਟ ਕਰਨ ਤੋਂ ਬਾਅਦ ਚਾਰ ਕਿਲੋਮੀਟਰ ਤੇ ਬੈਠੇ ਢਿੱਲੋਂ ਸਾਹਿਬ ਵੱਲ ਨੂੰ ਚੱਲ ਚੁੱਕੇ ਨੇ ਕੱਪ। ਢਿੱਲੋਂ ਸਾਹਿਬ ਯਾਰ ਆਪੇ ਚੀਅਰਸ ਕਰ ਲਿਆ ਦੋਨੇ ਕੱਪਾਂ ਦਾ, ਚਲੋ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ। ਵੀ ਪੁਰਾਣੇ ਟਾਈਮਾਂ 'ਚ ਨਾ ਬੀਬੀਆਂ ਲੁਕੋ ਕੇ ਰੱਖਦੀਆਂ ਸੀ ਖਾਣੇ ਦਾਣੇ ਵੀ ਕਿਸੇ ਨੂੰ ਪਤਾ ਨਾ ਲੱਗੇ ਵੀ ਇਹਨਾਂ ਦੇ ਘਰੇ ਘੱਟ ਆ ਕਿ ਵੱਧ ਆ। ਉਸੇ ਤਰੀਕੇ ਨਾਲ ਮੈਂ ਵੀ ਮੁੱਠੀ 'ਚ ਘੁੱਟ ਕੇ ਲਗਾਈ ਕਿ ਢਿੱਲੋਂ ਸਾਹਿਬ ਦੀ ਮੁੱਠੀ ਦੇ ਵਿੱਚ ਤਰੇ ਬਦਾਮ, ਮੇਰਾ ਮਤਲਬ ਆ ਕਿ ਚਾਰ ਚਾਰ ਬਦਾਮ ਰੱਖੇ। ਨਾਲ ਦੀ ਨਾਲ ਆਪ ਮੁਹਾਰੇ ਢਿੱਲੋਂ ਸਾਹਿਬ ਦੇ ਮੂੰਹ ਚੋਂ ਇਹ ਡਾਇਲੋਗ ਨਿਕਲ ਗਿਆ, ਕਹਿੰਦੇ ਖਾਣੀ ਸਵਾਹ ਤੇ ਘੁਲਣਾ ਭਲਵਾਨਾਂ ਨਾਲ ਚਾਰ ਬਦਾਮ। ਇਸ ਤੋਂ ਬਾਅਦ ਸ਼ਾਂਤੀ ਨਾਲ ਪੜਾਂਗੇ ਪੰਜ ਪੰਨੇ ਕਿਤਾਬ ਦੇ। ਅਬ ਬਾਰੀ ਆਤੀ ਹੈ ਗੁਣਕਾਰੀ ਸਮੂਦੀ ਕੀ, ਜਿਹੜੀ ਨੱਕ ਦੀ ਸਿਹਤ ਤੋਂ ਖੱਬੇ ਪਾਸੇ ਹੈ ਪਤੀ ਦੇਵ ਦੀ ਤੇ ਪਾਪਾ ਜੀ ਦੀ ਆ, ਤੇ ਉਧਰਲੀ ਮੇਰੀ ਤੇ ਨਿਆਣਿਆਂ ਦੀ ਆ। ਕਿਉਂਕਿ ਢਿੱਲੋਂ ਸਾਹਿਬ ਅੱਜ ਕਮਾਊ ਪੁੱਤ ਬਣ ਕੇ ਕੰਮ ਤੇ ਚੱਲੇ ਆ, ਇਸ ਕਰਕੇ ਨਾਲ ਦੀ ਨਾਲ ਇਹਨਾਂ ਨੂੰ ਗੁਣਕਾਰੀ ਆਮਲੇਟ ਵੀ ਦਿੱਤਾ ਜਾਊਗਾ ਸਮੂਦੀ ਦੇ ਨਾਲ। ਇਹ ਤਾਂ ਪੰਜਾਂ ਮਿੰਟਾਂ 'ਚ ਹੀ ਬਣ ਜਾਂਦਾ। ਨਾਲੇ ਮਖਾ ਬਦਾਮ ਚਾਰ ਮਿਲੇ ਸੀ, ਫੇਰ ਕੀ ਹੋ ਗਿਆ, ਇਹ ਵੱਧ ਬਣਾ ਦਿੰਨੀ ਆ ਤੁਹਾਨੂੰ। ਹੁਣ ਇਸਮੇ ਭਮੀਰੀ ਵਾਲੀਆਂ ਕਾਲੀਆਂ ਮਿਰਚਾਂ ਪਾਵਾਂਗੇ। ਆ ਸੋਨੇ ਦਾ ਚਮਚਾ ਘੁਮਾਉਂਦਿਆਂ ਘੁਮਾਉਂਦਿਆਂ ਮੇਰੇ ਖਿਆਲ ਆਇਆ ਮਨ ਚ, ਮਖਾ ਮੇਨ ਇਨਗਰੀਡੀਐਂਟ ਤਾਂ ਰਹਿ ਹੀ ਗਿਆ। ਦੱਸੋ। ਸ਼ਕਤੀ ਕੇ ਸੰਤੁਲਨ ਕੇ ਲਈ ਇਸਮੇਂ ਅਦਰਕ ਡਾਲेंगे, ਉਹ ਵੀ ਕੱਦੂਕਸ ਕਰਕੇ। ਉਹ ਉਹ ਤੇ ਭੋਰਾ ਵੀ ਛੱਡਿਆ ਨਹੀਂ ਜਾਊਗਾ, ਆ ਵੀ ਨਾਲੋਂ ਲਾਹ ਲਿਆ ਜਾਊਗਾ। ਅਦਰਕ ਤਾਂ ਸੋਨੇ ਨਾਲੋਂ ਵੀ ਮਹਿੰਗਾ ਆਉਂਦਾ ਬਾਹਰਲੇ ਮੁਲਕਾਂ। ਲਓ ਜੀ, ਝਟਪਟ ਹੀ ਆਪਣਾ ਇੰਨਾ ਵਧੀਆ ਜਿਹਾ ਆਮਲੇਟ ਤਿਆਰ ਹੋ ਗਿਆ। Tell me you are Punjabi without telling me you are Punjabi. Dhillon Sahib ਨੂੰ ਆਮਲੇਟ ਵੀ ਦਾਲ ਜਾਂ ਸਬਜ਼ੀ ਦੇ ਨਾਲ ਹੀ ਪਸੰਦ ਆ। ਬਾਬਾ ਢਿੱਲੋਂ ਸਾਹਿਬ ਨੇ ਆਸ਼ੀਰਵਾਦ ਦਿੱਤਾ, ਨਾਲ ਵੀ ਜੀ ਬਣਾਈ ਵਿਕਟਰੀ ਦੀ। ਕਹਿੰਦੇ ਜਿਉਂਦੀ ਰਹਿ ਕੌਮੀਏ, ਨਾਲੇ ਤੇਰੇ ਪਤੀ ਦੀ ਲੰਮੀ ਉਮਰ ਹੋਵੇ। ਮਖਾ ਜੀ। ਉਦੋਂ ਨੂੰ ਕਿਊਟ ਜੀ ਭੈਣ ਭਰਾ ਦੀ ਜੋੜੀ ਵੀ ਉੱਠ ਕੇ ਆ ਗਈ। ਆਏ ਮੇਰੀਆਂ ਛੋਨੀਆਂ ਬਿੰਨੀਆਂ, ਆਏ ਚਾਹ ਵਾਲੇ ਅਮਲੀਆਂ ਦੀ ਸਮਾਈਲ ਤੋਂ ਪਤਾ ਲੱਗ ਹੀ ਗਿਆ ਹੋਣਾ ਚਾਹ ਦੀ ਕੱਪੀ ਦੀ ਵਾਰੀ ਆ ਗਈ ਆ ਹੁਣ ਬੀਬੀ ਕੌਮੀ ਕੌਰ ਦੀ। ਉਹ ਬਿੱਲੂ ਜਿਹੜੇ ਚਾਹ ਕੌਫੀ ਤੇ ਲੱਗੇ ਆ ਨਾ, ਉਹਨਾਂ ਨੂੰ ਪਤਾ ਇਹ ਕਿੰਨੀ ਖੁਸ਼ੀ ਹੁੰਦੀ ਹੈ ਜਾਣੀ। And I deserve it. Human nature ਵੇਖ ਲਓ, ਜਾਣੀ ਕਿ ਇੰਨੀ ਕੁ ਚਾਹ ਪੱਤੀ ਮਗਰ ਛੱਡ ਦਈਦੀ ਆ ਵੀ ਹਾਂ ਬਾਹਲੀ ਚਾਹ ਪੱਤੀ ਨਹੀਂ ਪਾਈਦੀ ਹੁੰਦੀ, ਇੰਨੀ ਕੈਫੀਨ ਮਾੜੀ ਹੁੰਦੀ ਆ। ਲੈ ਦੱਸ, ਇੰਨੇ ਨਾਲ ਕੀ ਫਰਕ ਪੈ ਗਿਆ ਵੈਸੇ, ਚਲੋ ਕੋਈ ਨਹੀਂ। ਆਏ ਪਿੱਛੇ ਮੇਰੀ ਜਿੰਦ ਜਾਨ ਜਾਣੀ ਕਿ ਢਿੱਲੋਂ ਸਾਹਿਬ ਬੈਠੇ ਹੋਏ ਨੇ। ਉਹੀ ਗੱਲ, ਪਹਿਲੀ ਘੁੱਟ ਭਰਨੀ ਲੱਗੀ, ਮੇਰੇ ਮਨ 'ਚ ਫੇਰ ਲਾਲਚ ਆ ਗਿਆ। ਮਖਾ ਮਹਾਰਾਜ ਕੱਲੀ ਚਾਹ ਨਾਲ ਤਾਂ ਸੁਣਿਆ ਵੀ ਐਸਿਡਿਟੀ ਜੀ ਬਣ ਜਾਂਦੀ ਹੈ, ਕੁਛ ਖਾਣ ਨੂੰ ਪੇਸ਼ ਕਰੋ। ਹਾਏ ਹਾਏ ਪਿੰਨੀ ਆ ਗਈ ਹੈ ਤਾਂ ਦੱਸ। ਮਖਿਆ ਪਰਮਾਤਮਾ ਤੁਸੀਂ ਜਾਣੀ ਜਾਣੋ, ਤੁਹਾਨੂੰ ਕਿਵੇਂ ਪਤਾ ਲੱਗ ਗਿਆ ਵੀ ਮੈਨੂੰ ਪਿੰਨੀਆਂ ਦੀ ਭੁੱਖ ਆ ਦੱਸ। ਮਖਾ ਪਰਮਾਤਮਾ ਜੀ ਤੁਹਾਨੂੰ ਵੀ ਪਤਾ ਹੈ ਪੋਸ਼ਨ ਸਾਈਜ਼ ਜਿਹਦਾ। ਕਹਿੰਦੇ ਆਹੋ ਉੱਥੇ ਹੀ ਫੇਰ ਪਹੁੰਚ ਜਾਏਂਗੀ, ਨਹੀਂ ਤਾਂ ਬਾਹਲੀਆਂ ਖਾ ਕੇ ਇੱਕ ਬਹੁਤ ਹੁੰਦੀ। ਮੈਂ ਕਿਹਾ ਅੱਛਾ ਠੀਕ ਆ, ਕੋਈ ਨਹੀਂ, ਧੰਨਵਾਦ ਜੀ। ਮੈਂ ਕਿਹਾ ਸਬਰ ਦਾ ਫਲ ਤਾਂ ਊਂ ਵੀ ਮਿੱਠਾ ਹੁੰਦਾ, ਪਿੰਨੀਆਂ 'ਚ ਚਲੋ ਚੰਗਾ ਹੀ ਮਿੱਠਾ ਪਾਇਆ ਹੋਣਾ ਤੁਸੀਂ ਵੈਸੇ ਵੀ। ਹਾਏ ਮੇਰਾ ਵੱਡਾ ਸ਼ੇਰੂ ਇੱਥੇ ਕਿਵੇਂ ਟਿਕਿਆ ਬੈਠਾ ਅੱਜ ਸ਼ਾਂਤ। ਤੂਫਾਨ ਤੋਂ ਪਹਿਲਾਂ ਤਾਂ ਸ਼ਾਂਤੀ ਲੱਗਦੀ ਵੈਸੇ। ਚਲੋ ਪਾਰੀਆਂ ਪੂਰੀਆਂ ਜੀ ਮਾਂ ਤਾਂ ਕਰੂਗੀ, ਮਮਤਾ ਤਾਂ ਆਉਂਦੀ ਹੋਈ ਇਹਨਾਂ ਦੀ। ਦਾਦੂ ਕਹਿੰਦੇ ਮੈਂ ਕਾਕਾ ਚੱਲਿਆ ਪਾਰਕ, ਸੋ ਜਾਂਦਾ ਜਾਂਦਾ ਤੈਨੂੰ ਲੱਲਾ ਲਾਲਾ ਲੋਰੀ ਦੂਧ ਕੀ ਕਟੋਰੀ ਕਰ ਜਾਵਾਂ ਪੰਜ ਮਿੰਟ। ਹੁਣ ਮਾਂ ਬਿਨਾਂ ਦੰਦਾਂ ਵਾਲੇ ਖਰਗੋਸ਼ ਨਾਲ ਪਾਰੀਆਂ ਕਰੂਗੀ, ਨਾਲੇ ਪਾਊਗੀ ਭੰਗੜਾ। ਆਏ ਮੇਰੀ ਨਾਸ਼ਪਾਤੀ ਨਿੱਕੀ ਜੀ। ਪੂਰਾ ਡੇਢ ਮਹੀਨਾ ਛਾਲਾਂ ਘਰੇ ਲਾਉਣ ਤੋਂ ਬਾਅਦ ਮੇਰਾ ਮਤਲਬ ਆ ਕਿ ਸਕੂਲ 'ਚ ਸੀਗੀਆਂ ਛੁੱਟੀਆਂ, ਸੋ ਸਾਡੀ ਗੁੱਡੀ ਅੱਜ ਭਦਰਾਂ ਕੌਰ ਚੱਲੀ ਆ ਸਕੂਲੇ। ਆ ਸਾਡਾ ਵੱਡਾ ਰਸਗੁੱਲਾ ਥੋੜਾ ਜਿਹਾ ਕੈਮਰਾ ਛਾਈ ਆ, ਕੈਮਰਾ ਮੂਹਰੇ ਆਉਣ ਸਾਰ ਹੀ ਸੰਗ ਜਾਂਦਾ ਥੋੜਾ ਜਿਹਾ। ਲਓ ਵੀ ਦਰਸ਼ਕੋ, ਸਟੋਰੀ ਦੇ ਵਿੱਚ ਟਵਿਸਟ ਉਦੋਂ ਆਉਂਦਾ ਹੈ ਜਦੋਂ ਗੁੱਡੀ ਕਹਿੰਦੀ ਸਕੂਲ ਦੀ ਕੰਟੀਨ ਚੋਂ ਖਾਣਾ ਆਰਡਰ ਕਰਨਾ, ਤੇ ਮੈਂ ਕਰਨ ਲੱਗੀ ਮਖਾ ਗੁੱਡੀਏ ਅੱਜ ਤਾਂ ਸਕੂਲ ਲੱਗਣਾ ਹੀ ਨਹੀਂ, ਸਕੂਲੇ ਤਾਂ ਕੱਲ ਤੋਂ ਲੱਗਣੇ ਆ। ਤਾਂ ਹੀ ਲੁਕਦੀ ਫਿਰਦੀ ਆ ਇੱਥੇ, ਕਹਿੰਦੀ ਹਾਏ ਹਾਏ ਮਾਂ ਲੋਕ ਕੀ ਕਹਿਣਗੇ। ਇਹ ਤਾਂ ਆਪਦੇ ਜਾਣੇ ਬਾਲ ਬੂਲ ਜੇ ਸਵਾਰ ਕੇ ਨਿਕਲੀ ਸੀਗੀ, ਉਹ ਗੱਲ ਹੋ ਗਈ ਹੈ ਤਾਂ ਨਹਾਤੀ ਧੋਤੀ ਰਹਿ ਗਈ ਤੇ ਉੱਤੇ ਮੱਖੀ ਬਹਿ।
ਫੇਰ ਮਖਾ ਹਾ ਹਾ ਹੀ ਹੀ ਬਾਅਦ ਚ ਕਰੀ ਕੌਮੀ ਕੋਰੇ, ਫਟਾਫਟ ਦਮ ਦੇਣੇ ਇਹਨਾਂ ਨੂੰ, ਖਾਣੇ ਖੂਣੇ ਜੇ ਖਵਾ ਦੇ। ਪਰ ਕਿੱਥੇ ਬਿੱਲੂ, ਇਹ ਚਮਚਿਆਂ 'ਚ ਹੱਥ ਮਾਰਦੇ ਆ ਤਾਂ ਤੁਹਾਡੀ ਮੈਡੀਟੇਸ਼ਨ ਉਦੋਂ ਹੀ ਕੰਮ ਆਉਂਦੀ ਹੈ ਸਾਰੀ ਦੀ ਸਾਰੀ। ਇਹ ਖਾਂਦੇ ਆ ਅੱਧਾ ਅੱਧਾ ਘੰਟਾ ਮੂੰਹ 'ਚ ਰੱਖੀ ਰੱਖਦੇ ਆ ਬੁਰਕੀਆਂ, ਕਹਿੰਦਾ ਮੂੰਹ 'ਚ ਆ। ਮੈਂ ਕਿਹਾ ਪੁੱਤ ਮੂੰਹ 'ਚੋਂ ਲੰਘਾਏਗਾ ਨਹੀਂ ਤਾਂ ਆਪੇ ਥੋੜੀ ਲੰਘ ਜਾਣੀ ਆ, ਲੰਘਾ ਇਹਨੂੰ। ਨਿੱਕਾ ਰਸਗੁੱਲਾ ਹਜੇ ਇਹਦੇ ਨਾਲੋਂ ਚੰਗਾ ਖਾਣੇ ਪੀਣੇ 'ਚ, ਜਿਹੜੇ ਦੋ ਚਮਚੇ ਖਾਣੇ ਆ ਖਾ ਕੇ ਵਿਹਲਾ ਹੋ ਜਾਂਦਾ ਟਾਈਮ ਨਾਲ। ਇਹੋ ਜਿਹੀਆਂ ਗੱਲਾਂ ਨਾ ਹੌਲੀ ਬੋਲੀ ਦੀਆਂ ਹੁੰਦੀਆਂ, ਨਾਲੇ ਇਹਨਾਂ ਨੂੰ ਭਾਫ ਲੱਗ ਜਵੇ ਨਾ ਮਾੜੀ ਮੋਟੀ ਤੇ ਇਹ ਅਗਲੇ ਦਿਨ ਤੋਂ ਉਹੀ ਕੰਮ ਫੜ ਲੈਂਦੇ ਆ। ਇਹ ਆ ਵੇਖ ਲਓ, ਆ ਵੇਖ ਲਓ, ਇਲਤਾਂ ਦੀ ਪੰਡ ਆ ਸਾਡੀ ਗੁੱਡੀ। ਬਈ ਪੁੱਛਣ ਵਾਲਾ ਹੋਵੇ ਵੀ ਇਹ ਕੈਰਮ ਬੋਰਡ ਦੀ ਡਿਊਟੀ ਆ ਜਿਹੜੀ ਤੁਸੀਂ ਕੌਲੀ ਨਾਲ ਖੇਡਦੇ ਹੋ, ਨਾਲ ਚਿੱਬ ਪਾ ਦਿਓਗੇ, ਦੱਸ ਨਾ ਉਹਨੂੰ ਖਾਣ ਦਿੰਦੀ ਪੂਰਾ। ਉਹ ਤਾਂ ਪਹਿਲਾਂ ਹੀ ਅੱਧੇ ਘੰਟੇ ਬਾਅਦ ਮੂੰਹ ਖੋਲਦਾ ਹਰੇਕ ਬੁਰਕੀ ਨੂੰ। ਤੇ ਸਾਇਲੈਂਟ ਲੈਂਗੁਏਜ ਦੇ ਵਿੱਚ ਮੈਂ ਜਾਣੀ ਤੁਹਾਨੂੰ ਇਹ ਕਹਿਣ ਦੀ ਕੋਸ਼ਿਸ਼ ਕਰ ਰਹੀ ਹਾਂ ਵੀ ਦੋਹੇ ਜਵਾਕਾਂ ਨੇ ਖਾਣਾ ਖਾ ਲਿਆ ਤੇ ਮੈਨੂੰ ਸਾਹ ਆ ਗਿਆ। ਪੰਮੀ ਬਾਈ ਵਾਲੀ ਲੁੱਡੀ ਤਾਂ ਬਣਦੀ ਆ। ਕਾਕਿਆਂ ਦੇ ਟੋਇਆਂ ਦੇ ਵਿੱਚ ਮੈਂ ਬੈਟਰੀਆਂ ਫੁੱਲ ਕਰਤੀਆਂ, ਮਖਾ ਦੱਬੀ ਚਲੋ ਜਿੰਨੀ ਦੇਰ ਮੇਰੇ ਸ਼ੇਰ ਦੱਬਿਆ ਜਾਂਦਾ, ਮਾਂ ਨੂੰ ਸੁੱਖ ਦਾ ਸਾਹ ਲੈਣ ਦਿਓ। ਮਖਿਆ ਤੂੰ ਆਪਦਾ ਟਰੱਕ ਲੈ ਕੇ ਲੰਮੇ ਰੂਟ ਤੇ ਤਾਂ ਬਾਅਦ ਚ ਨਿਕਲਿਆ ਸੀਗਾ ਤੇ ਤੇਰੀ ਲੰਚ ਬ੍ਰੇਕ ਹੋ ਵੀ ਗਈ ਆ। ਨਾਲੇ ਖਾਣੇ ਪੀਣੇ ਤੋਂ ਯਾਦ ਆਇਆ, ਤੁਹਾਨੂੰ ਇੱਕ ਗੱਲ ਦੱਸਾਂ, ਆ ਜਿਹੜੀ ਇਹਦੀ ਸੀਟ ਜੀ ਆ ਨਾ, ਪਤਾ ਨਹੀਂ ਕੀ ਕੁਛ ਦਬਦਾ ਇਹਦੇ 'ਚ ਜਾ ਕੇ। ਪਿਛਲੀ ਵਾਰ ਨਾ ਇੱਕ ਮਹੀਨੇ ਬਾਅਦ ਇਹ 'ਚੋਂ ਸਮੂਦੀ ਵਾਲਾ ਕੱਪ ਨਿਕਲਿਆ। ਇੰਨੇ ਚਿਰ 'ਚ ਤਾਂ ਸਮਝ ਹੀ ਗਏ ਹੋਵੋਗੇ ਵੀ ਸਮੂਦੀ ਦਾ ਸਮੂਦਾ ਬਣ ਗਿਆ ਸੀ। ਮਜਾਲ ਆ ਇਹ ਆਪਦੀ ਮਾਂ ਨੂੰ ਬੋਰ ਹੋਣ ਦੇਣ ਇੱਕ ਸਕਿੰਟ ਵੀ। ਦੱਸ ਆਹ ਕਿਹਦੇ ਵਾਸਤੇ ਕਰਵਾ ਚੌਥ ਦਾ ਵਰਤ ਰੱਖੀ ਬੈਠਾ, ਛਾਨਣੀ 'ਚ ਮੂੰਹ ਵੇਖੀ ਜਾਂਦਾ। ਹਾਏ ਹਾਏ, ਮਖਾ ਇੰਨੇ ਚਿਰ 'ਚ ਮੈਨੂੰ ਤਾਂ ਚੱਕਰ ਆਉਣ ਲੱਗ ਗਿਆ, ਸਮੂਦੀ ਦੀ ਘੋਟੀ ਭਰ ਲਵਾਂ ਤੇ ਆ ਗੁੱਡੀ ਨੇ ਆ ਕੇ ਵੇਖ ਲਓ ਹਟਦੀ ਨਹੀਂ, ਪੰਗੇ ਲੈਂਦੀ, ਮੇਰਾ ਕੈਮਰਾ ਹੀ ਹਾਈਜੈਕ ਕਰ ਲਿਆ। ਇੰਨੇ ਚਿਰ 'ਚ ਮੈਂ ਆਖਿਆ ਐਵੇਂ ਰੌਲਾ ਪਾਵੇ, ਮੈਂ ਨੀਲਾ ਕੱਪ ਲੈਣਾ ਕਿ ਲਾਲ ਲੈਣਾ, ਆਪਾਂ ਢੱਕਣ ਉਹਦਾ ਉੱਧਰ ਲਾਤਾ ਤੇ ਉਹਦਾ ਉੱਧਰ ਲਾਤਾ, ਵਿੱਚ ਵਿਚਾਲਾ ਰੰਗ ਕਰਤਾ। ਮੈਂ ਕਿਹਾ ਹੁਣ ਚੂਜ਼ ਕਰ ਤੂੰ। ਇਸੇ ਨੂੰ ਕਹਿੰਦੇ ਆ ਸਮਾਰਟ ਪੇਰੈਂਟਿੰਗ। ਜਵਾਕ ਵੀ ਖੁਸ਼ ਤੇ ਮਾਵਾਂ ਵੀ, ਕਿਉਂਕਿ ਕਚੀਰਾ ਨਹੀਂ ਕਰਦੇ ਨਾ ਫਿਰ। ਇਹ ਆ ਵੇਖ ਲਓ, ਆ ਵੇਖ ਲਓ, ਮਾਵਾਂ ਇਸੇ ਕਰਕੇ ਸਕੂਲ ਭੇਜਦੀਆਂ ਨੇ ਇਹਨਾਂ ਨੂੰ, ਨਹੀਂ ਸਿਰ 'ਚ ਗਲੀਆਂ ਕਰ ਲੈਣ। ਦੱਸ ਆਹ ਦੱਸ ਕੀ ਕਰਦੀ ਆ। ਕਹਿੰਦੀ ਵੇਖਿਓ ਇਹੋ ਜਿਹੀ ਐਕਟੀਵਿਟੀ ਕਰਕੇ ਵਿਖਾਊਂ ਜਿਹੜੀ ਅੱਜ ਤੱਕ ਦੁਨੀਆ ਦੇ ਵਿੱਚ ਕਿਸੇ ਨੇ ਕੀਤੀ ਨਾ ਸੁਣੀ ਆ। ਮੈਂ ਕਿਹਾ ਪੁੱਤ ਦੰਦ ਬਚਾਈਏ, ਦੁੱਧ ਦੰਦ ਨਹੀਂ ਹੈਗੇ, ਦੁਬਾਰਾ ਨਹੀਂ ਆਉਣੇ ਜੇ ਟੁੱਟ ਗਏ ਤਾਂ। ਮੁੰਡੇ ਨੂੰ ਨਾ ਸਾਰਾ ਦਿਨ ਇਲਤਾਂ ਸਿਖਾਉਂਦੀ ਆ। ਇਹਦੇ ਵੀ ਦਿਮਾਗ 'ਚ ਚੱਲੀ ਜਾਂਦੀ ਹੈ ਕੰਪਿਊਟਰ ਵਾਂਗੂ ਵੀ ਅਗਲੀ ਵਾਰ ਮੈਂ ਆਹ ਟ੍ਰਿਕ ਕਦੋਂ ਕਰਨੀ ਆ। ਨਾ ਤੁਹਾਨੂੰ ਕੀ ਲੱਗਿਆ ਸਮੂਦੀ ਜੀ ਬਣਾ ਕੇ ਕੰਮ ਨਿਬੜ ਗਿਆ ਜਵਾਕਾਂ ਦੇ ਖਾਣੇ ਦਾ? ਕਿੱਥੇ ਨਿਬੜਨ ਦਿੰਦੇ ਆ। ਆਹ ਡੋਲਤੀ ਆ ਸਾਰੀ ਦੀ ਸਾਰੀ, ਅੱਧੀ ਉਹਦੇ ਕੱਪੜਿਆਂ ਤੇ ਪਾ ਲਈ ਆ। ਲੀਰ ਫੇਰ ਚੱਕ ਲਓ ਸਾਫ ਸਫਾਈ ਨੂੰ। ਅੰਦਰਲੀ ਗੱਲ ਦੱਸਾਂ, ਸਾਨੂੰ ਤਾਂ ਨਾ ਇੰਨੀ ਆਦਤ ਬਣ ਜਾਂਦੀ ਆ ਪੋਚੇ ਪੂਚੇ ਮਾਰਨ ਦੀ, ਕੱਪੜੇ ਲੀੜੇ ਮਾਰਨ ਦੀ ਨਾ ਚੀਜ਼ਾਂ ਤੇ। ਰਾਤ ਨੂੰ ਸੁਪਨੇ ਵੀ ਉਹੋ ਜਿਹੇ ਆਉਂਦੇ ਆ, ਦੁੱਧ ਉੱਬਲ ਗਈ, ਚਾਹ ਉੱਬਲ ਗਿਆ, ਜਵਾਕ ਨੇ ਚੀਜ਼ ਡੋਲਤੀ। ਵੜਾ ਵੜਾ ਹੀ ਉੱਠੀ ਜਾਂਦੀਆਂ ਮਾਵਾਂ ਸਾਰੀ ਰਾਤ। ਅੱਠ ਘੰਟੇ ਦੀ ਬਿਊਟੀ ਸਲੀਪ ਕਿੱਧਰੋਂ ਲੈ ਲਾਂਗੀਆਂ ਅਸੀਂ? ਆਪਾਂ ਤਾਂ ਦਿਸਿਆ ਨਹੀਂ ਕੀ ਹੋਇਆ ਕੀ ਨਹੀਂ। ਮੈਂ ਕਿਹਾ ਮੈਨੂੰ ਤਾਂ ਇੰਨੀ ਜ਼ਿਆਦਾ ਭੁੱਖ ਲੱਗੀ ਹੈ ਭਾਈ, ਆਪਾਂ ਤਾਂ ਸਮੂਦੀ ਪੀਣੀ ਆ। ਹਾਏ ਹਾਏ ਚੱਕਰ ਆ ਕੇ ਡਿੱਗੀ ਜਾਂਦੀ ਹੈ ਤੁਹਾਡੀ ਮਾਂ ਤਾਂ। ਇੱਕ ਤਾਂ ਇਹਨਾਂ ਦੇ ਸਕੂਲ ਦੇ ਟ੍ਰੈਂਡ ਹੀ ਨਹੀਂ ਮੁੱਕਦੇ। ਦੱਸ ਆ ਕੇ ਕਹਿ ਦਿੰਦੇ ਅੱਜ ਕੱਲ੍ਹ ਆ ਨਾ ਇਹ ਨਾਗਵਾਲ ਜੇ ਪਾ ਕੇ ਕਹਿਣਗੇ ਵੀ ਆਹ ਟ੍ਰੈਂਡ ਚੱਲ ਰਿਹਾ ਸਕੂਲ 'ਚ। ਮੈਂ ਕਿਹਾ ਮੈਂ ਘੱਟ ਆ, ਆਹ ਦੋ ਮਿੰਟ ਲੱਗਣੇ ਆ, ਵੇਖ ਸਾਨੂੰ ਸਭ ਆਉਂਦੇ ਆ। ਮੈਂ ਕਿਹਾ ਤੈਨੂੰ ਕੀ ਲੱਗਦਾ ਤੇਰੀ ਮਾਂ ਨੂੰ ਆਉਂਦੀਆਂ ਨਹੀਂ ਇਹ ਚੀਜ਼ਾਂ? ਨਾਲੇ ਜਿਹੜੇ ਸਕੂਲ 'ਚ ਤੂੰ ਪੜ੍ਹਦੀ ਆ ਨਾ, ਅਸੀਂ ਉੱਥੋਂ ਦੇ ਪ੍ਰਿੰਸੀਪਲ ਰਿਟਾਇਰ ਹੋਏ ਵੀ ਆ।
ਨਿਆਣਿਆਂ ਨੂੰ ਖਾਣੇ ਪੀਣੇ ਦੀ ਪ੍ਰਧਾਨਗੀ ਦਊਂਗੇ ਤਾਂ ਲਿਬੜਨਗੇ ਤਾਂ ਸਹੀ ਨਾ। ਮਖਾ ਕੋਈ ਗੱਲ ਨਹੀਂ ਪੁੱਤਰਾ, ਡੁਬਕੀ ਲਵਾ ਦਾਂਗੇ ਪੰਜਾਂ ਮਿੰਟਾਂ 'ਚ ਤੇਰੀ, ਵੇਖੀ ਚੱਲ। ਆਏ ਮੇਰਾ ਮਰਫੀ ਬੋਏ ਜਮਾਂ ਹੀ ਮਾਂ ਤੇ ਗਿਆ, ਟਿੱਕਾ ਹੀ ਲਾ ਦਈਏ, ਨਜ਼ਰ ਨਾ ਲਵਾ ਲਈ ਕਿਤੇ, ਥੂ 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 ਥੂ। ਨਾਲ ਦੀ ਨਾਲ ਸਚਿਆਰੀ ਕੁੜੀ ਨੇ ਵੱਡੇ ਕਾਕੇ ਨੂੰ ਵੀ ਡੁਬਕੀਆਂ ਲਵਾਤੀਆਂ। ਕਿਉਂ ਬਣਿਆ ਫਿਰਦਾ ਨਾ ਟਾਰਜਨ ਇਹ। ਪਲਕ ਝਪਕ ਤੇ ਹੀ ਲਿਟਲ ਲੈਜੈਂਡ ਨੂੰ ਆਪਾਂ ਤਿਆਰ ਕਰਤਾ। ਐਦੂ ਵੱਧ ਟਾਈਮ ਤਾਂ ਉਹ ਬੀਬੀਆਂ ਜਿਹੜੀਆਂ ਚੁਟਕੀ ਜੀ ਮਾਰ ਕੇ ਖਾਣਾ ਤਿਆਰ ਕਰ ਦਿੰਦੀਆਂ ਰੀਲਾਂ 'ਚ, ਉਹ ਲਾਉਂਦੀਆਂ ਨੇ। ਮੈਂ ਤਾਂ ਦੋ ਸਕਿੰਟ ਲਾਏ ਆ। ਇਹ ਆ ਵੇਖ ਲੋ, ਕੁੱਕੜ ਜੁੰਡੋ ਜੁੰਡੀ ਹੋ ਵੀ ਗਈ ਆ, ਵੇਖ ਲਾ। ਇਹਨਾਂ ਨੂੰ ਕਿੱਥੇ ਸਮੂਦੀ ਹਾਜ਼ਮੇ ਆਉਂਦੀ ਉਹਨਾਂ ਚਿਰ। ਸਚਿਆਰੀ ਕੁੜੀ ਨੇ ਨਾਲ ਦੀ ਨਾਲ ਚੁੱਲ੍ਹਾ ਤਪਾ ਲਿਆ। ਲੈ ਦੱਸ, ਰੋਟੀਆਂ ਵੀ ਫੁੱਲ ਫੁੱਲ ਲੈਂਦੀਆਂ। ਪਾਪਾ ਜੀਆਂ ਨੂੰ ਸਾਡਿਆਂ ਨੂੰ ਭੁੱਖ ਲੱਗੀ ਲੱਗਦੀ ਆ। ਪਾਪਾ ਜੀ ਨੂੰ ਤਵੇ ਤੋਂ ਲੈਂਦੀ ਲੈਂਦੀ ਰੋਟੀ ਫੜਾਉਣ ਕੀ ਗਈ ਆ, ਕੁੜੀ ਨੇ ਹਾਈਜੈਕ ਕਰ ਲਿਆ ਫੇਰ ਮੇਰਾ ਕੈਮਰਾ। ਕਿਆ ਆਪਕੇ ਨਿਆਣੇ ਵੀ ਇਸ ਉਮਰ ਮੇਂ ਟਿਕ ਕੇ ਨਹੀਂ ਬੈਠ ਸਕਤੇ? ਇਹ ਤਾਂ ਉਨਮੇਂ ਆ। ਟਿਕ ਕੇ ਨਾ ਬਹਿਣ ਕਾ ਨਤੀਜਾ ਵੇਖ ਲਓ, ਹੱਥ ਪੜੱਥ ਮਾਰਦੀ ਨੇ ਦਾਲ ਸਬਜ਼ੀ ਥੱਲੇ ਡੋਲੀ, ਨਾਲੇ ਕੌਲੀ ਤੋੜਤੀ ਆ। ਦੱਸ, ਮਸਾਂ ਮਖਾ ਮੈਂ ਬਾਰਾਂ ਦਾ ਸੈੱਟ ਪੂਰਾ ਕੀਤਾ ਸੀ, ਅੱਧੀਆਂ ਮੁੰਡੇ ਨੇ ਤੋੜਤੀਆਂ ਤੇ ਅੱਧੀਆਂ ਇਹਨੇ ਤੋੜਤੀਆਂ। ਕੁੱਲ ਮਿਲਾ ਕੇ ਮੰਮੀਆਂ ਦੇ ਕਹਿਣ ਨੂੰ ਦਕੰਮਣ ਕਰਤਾ ਜੀ ਇਹਨੇ। ਇਹਨਾਂ ਨੇ ਕਾਹਦੀ ਸਾਫ਼ ਸਫਾਈ ਕਰਨੀ ਹੁੰਦੀ ਹੈ, ਪਰ ਛੰਡੇ ਹੀ ਮਾਰਨੇ ਹੁੰਦੇ ਆ। ਬਾਅਦ ਚ ਮਾਵਾਂ ਨੇ ਸਾਫ਼ ਸਫਾਈ ਕਰਨੀ ਆ, ਪੋਚੇ ਲਾਉਣੇ ਹੁੰਦੇ ਆ। ਨਿਆਣਿਆਂ ਕੋ ਭੁੱਖ ਲੱਗ ਆਈ ਆ ਤੇ ਮਾਂ ਨੇ ਦੋਨੇ ਬਿਠਾ ਲਏ ਆ। ਮਖਾ ਇੱਕ ਚਮਚਾ ਤੇਰਾ ਤੇ ਇੱਕ ਤੇਰੇ ਵੱਡੇ ਵੀਰ ਦਾ। ਮਖਿਆ ਗੱਲ ਸੁਣ ਲਓ ਸਾਫ਼ ਸ਼ਬਦਾਂ ਦੇ ਵਿੱਚ, ਮਾਂ ਨੂੰ ਚਮਚਾ ਥੱਲੇ ਨਾ ਰੱਖਣ ਦਿਓ ਪੁੱਤਰੋ। ਸੁੱਖ ਨਾ ਮਖਿਆ ਵੱਡਾ ਵੀ ਅੱਜ ਤਾਂ ਮੂੰਹ ਖੋਲੀ ਜਾਂਦਾ, ਸ਼ੁਕਰ ਆ ਪ੍ਰਮਾਤਮਾ, ਕਿਉਂਕਿ ਸਾਡਾ ਵੱਡਾ ਕਾਕਾ ਨਾ ਪੁਰਾਣੇ ਬਜ਼ੁਰਗਾਂ ਦੀ ਤਰ੍ਹਾਂ, ਜਿਹੜੇ ਪੁਰਾਣੇ ਟਾਈਮਾਂ 'ਚ ਹੁੰਦੇ ਸੀ, ਘੰਗੂਰੇ ਬਿਨਾਂ ਰੋਟੀ ਨਹੀਂ ਖਾਂਦਾ ਇਹ। ਸੁੱਖ ਨਾਲ ਅੱਜ ਤਾਂ ਭਰਿੰਡ ਦੇ ਵੀ ਰੋਟੀਆਂ ਲੰਘੀ ਜਾਂਦੀਆਂ ਨੇ। ਫੇਰ ਕੀ ਸੀ, ਆਪਾਂ ਨਿੱਕਾ ਰਸਗੁੱਲਾ ਥਾਪੜਤਾ ਕਿ ਵੱਡਾ ਕਹਿੰਦਾ ਟਾਈਮ ਦੀ ਵੇਸਟੇਜ ਹੁੰਦੀ ਆ, ਪੰਗੇ ਲਈਏ ਇਸ ਟਾਈਮ ਦੇ ਵਿੱਚ, ਸੌਂ ਕੇ ਕੀ ਕਰਨਾ ਮਾਂ। Tell me you are Punjabi without telling me you are Punjabi. ਆਹਾ ਹਗੀਜ਼ ਦੀਆਂ ਨੈਪੀਆਂ ਦੀਆਂ ਮਹਿੰਗੀਆਂ ਪਤਾ ਕਿੰਨੀਆਂ ਆਉਂਦੀਆਂ, ਅਸੀਂ ਡੱਬਾ ਨਹੀਂ ਬਾਅਦ ਚ ਸਿੱਟੀ ਦਾ। ਮਖਾ ਨਾ, ਜਵਾਕ ਖੜਾਵਾਂਗੇ ਜੀ, ਪੂਰੇ ਪੈਸੇ ਵਸੂਲਾਂਗੇ ਇਹਨਾਂ ਤੋਂ। ਨਾਲੇ ਇਹਨਾਂ ਨੂੰ ਸ਼ਰਮ ਕੀ ਆਊ ਜਦੋਂ ਜਵਾਕ ਵਿੱਚ ਬਹਿ ਬਹਿ ਕੇ ਖੇਡਣਗੇ। ਜਦੋਂ ਨੂੰ ਆਪਾਂ ਚਾਹ ਦੀ ਕੱਪੀ ਇੱਕ ਲੰਘਾਈ, ਨਾਲ ਦੀ ਨਾਲ ਪਤੀ ਦੇਵ ਆ ਗਏ। ਕਹਿੰਦੇ ਇਹਨਾਂ ਨੂੰ ਬਾਹਰ ਲੈ ਕੇ ਜਾਣਾ ਜਵਾਕਾਂ ਨੂੰ, ਅੰਦਰ ਇਹ ਰੌਲਾ ਵੱਧ ਪਾਉਂਦੇ ਆ। ਉਹ ਬਿੱਲੂ, ਜਵਾਕ ਵੀ ਅੰਦਰ ਸਾਰਾ ਦਿਨ ਕੀ ਕਰਨ, ਆਊਟਡੋਰ ਜਨਰੇਸ਼ਨ ਬਣਾਓ ਇਹਨਾਂ ਨੂੰ ਥੋੜੀ ਜਿਹੀ ਅੰਦਰ ਅੰਦਰ ਤਾੜ ਕੇ, ਤਾਂ ਇਹ ਵੀ ਔਖਾ ਕਰਦੇ ਆ। ਵੱਡਾ ਵੀ ਉਮਰ ਘੱਟ ਨਹੀਂ, ਪਰ ਉਹਦੀ ਮਾੜੀ ਜਿਹੀ ਉਂਗਲੀ ਵੱਜੀ ਤੇ ਛੋਟੇ ਨੇ ਨਾਲ ਦੀ ਨਾਲ ਡਰਾਮਾ ਚੱਕਤਾ। ਜਿਹੜੀ ਬੌੜੀ ਦਹਾਈ ਇਹਨੇ ਮਚਾਈ, ਕੀ ਦੱਸਾਂ ਮੈਂ ਤੁਹਾਨੂੰ। ਨਾਲੇ ਬੁੱਲ ਕੱਢ ਕੱਢ ਰੋਇਆ ਬਿਨਾਂ ਦੰਦਾਂ ਤੋਂ। ਆ ਕੇ ਆਪਾਂ ਚੰਗੇ ਵਿਆਹਾਂ ਵਾਲੇ ਮਟਰ ਪਨੀਰ ਨੂੰ ਵਿਸਲ ਲਵਾਤੀ ਤੇ ਨਾਲ ਦੀ ਨਾਲ ਚੌਲ ਧਰਤੇ। ਮਖਾ ਅੱਜ ਹੋਰ ਚੁੱਲ੍ਹਾ ਨਹੀਂ ਤਪਾਇਆ ਜਾਊਗਾ, ਰੋਟੀਆਂ ਨਹੀਂ ਥੱਪੀਆਂ ਜਾਣਗੀਆਂ। ਵੱਡੇ ਮੁੰਡੇ ਨੇ ਜ਼ਿੰਮੇਵਾਰੀ ਆਪਦੇ ਹੱਥਾਂ ਦੇ ਵਿੱਚ ਲਈ, ਕਹਿੰਦਾ ਮੈਂ ਵੱਡਾ ਹੋ ਗਿਆ, ਆਪੇ ਖਾਇਆ ਕਰੂੰਗਾ। ਕਹਿੰਦੇ ਜੀ ਜਵਾਕਾਂ ਨੂੰ ਇਨਕਰੇਜ ਕਰਨਾ ਚਾਹੀਦਾ, ਜਾਣੀ ਕਿ ਇਹਨਾਂ ਦੇ ਕੰਮਾਂ ਦੀ ਸ਼ਲਾਘਾ ਕਰਨੀ ਚਾਹੀਦੀ ਹੈ ਜੇ ਆਪੇ ਕੁਛ ਕਰਦੇ ਆ। ਮੈਂ ਕਿਹਾ ਚਲੋ ਉਹ ਤਾਂ ਕਰ ਲੈਂਦੇ, ਪਰ ਅੰਦਰੋਂ ਅੰਦਰ ਹੀ ਮੈਂ ਸੋਚਾਂ ਵੀ ਜਿਹੜੀ ਆ ਕੁਰਸੀ ਦੀ ਜੜ ਵੱਢ ਰਿਹਾ ਮੁੰਡਿਆ, ਘਿਓ ਕੰਦੂ ਲੈਣਾ ਵੀ ਨਹੀਂ ਇਹਦੇ ਤੋਂ। ਫੇਰ ਮੈਂ ਕਿਹਾ ਚੱਲ ਕੋਈ ਨਹੀਂ, ਤੂੰ ਲਬੇੜ ਲਾ ਜਿਹੜੀਆਂ ਲਬੇੜਨੀਆਂ, ਤੇਰੇ ਮਗਰੇ ਤੇਰਾ ਭਰਾ ਵੀ ਆ ਰਿਹਾ, ਦੋਵੇਂ ਲਬੇੜ ਲਓ ਇਹਨਾਂ ਨੂੰ, ਫੇਰ ਹੀ ਬਦਲਾਂਗੇ ਅਸੀਂ। ਫੇਰ ਮੈਂ ਘੰਟਾ ਡੇਢ ਲਾ ਕੇ ਐਡੀਟਿੰਗ ਕੀਤੀ ਆਪਦੀਆਂ ਵੀਡੀਓਜ਼ ਦੀ। ਜਿਹੜੀਆਂ ਕੁੜੀਆਂ ਕਹਿ ਦਿੰਦੀਆਂ ਨਾ ਦੀਦੀ ਸਿੱਟੀ ਰੱਖਿਆ ਕਰੋ ਬਲੌਗ, ਸੌਖੇ ਐਡਿਟ ਕਰਨੇ ਦੱਸੋ।
ਨਾਲ ਦੀ ਨਾਲ ਵੱਡੀ ਗੁੱਡੀ ਦੇ ਟਿਊਸ਼ਨ ਵਾਲੇ ਮਾਸਟਰ ਨੇ ਕੰਮ ਦਿੱਤਾ ਸੀ, ਮਖਾ ਗੁੱਡ ਕੇ ਤੈਨੂੰ ਉਹ ਵੀ ਕਰਾਈ ਦਵਾਂ। ਉਹ ਤਾਂ ਸਾਨੂੰ ਇੱਥੋਂ ਦੇ ਲੱਲੇ ਭੱਬੇ ਜੇ ਬਾਹਰਲੇ ਮੁਲਕਾਂ ਵਾਲੇ ਘੱਟ ਹੀ ਆਉਂਦੇ ਆ, ਪਰ ਕੋਈ ਗੱਲ ਨਹੀਂ, ਹਿੰਮਤ ਫੇਰ ਵੀ ਮਾਰ ਹੀ ਲਈਦੀ ਆ। ਲਓ ਜੀ, ਉਦੋਂ ਨੂੰ ਤੁਹਾਡੀ ਸੁਪਰ ਵੂਮਨ ਦੀਦੀ ਥੱਕ ਚੁੱਕੀ ਆ ਪੂਰੀ ਤਰ੍ਹਾਂ, ਬਾਸੀਆਂ ਆ ਰਹੀਆਂ ਤੇ ਆਪਾਂ ਹੁਣ ਬਿਸਤਰਾ ਲੱਭਣਾ। ਲਓ ਜੀ, ਐਡੀ ਮੇਰੀ ਬਾਤ ਉੱਤੋਂ ਪੈ ਗਈ ਰਾਤ। ਕੁੱਲ ਮਿਲਾ ਕੇ ਅੱਜ ਦਾ ਦਿਨ ਵੀ ਬਹੁਤ ਵਧੀਆ ਰਿਹਾ। ਹਰ ਦਿਨ ਇੱਕ ਨਵੀਂ ਸਵੇਰ ਲੈ ਕੇ ਆਉਂਦਾ, ਹਰ ਦਿਨ ਇੱਕ ਨਵੀਂ ਵਧੀਆ ਸ਼ੁਰੂਆਤ ਕਰਿਆ ਕਰੋ, ਦਿਨ ਵਧੀਆ ਹੀ ਨਿਕਲੂਗਾ। ਹਾਂ, ਕੁਝ ਕੁ ਦਿਨ ਬੱਚਿਆਂ ਨਾਲ ਤੁਹਾਡੇ ਫਿਜ਼ੀਕਲੀ ਚੈਲੰਜਿੰਗ ਹੋ ਸਕਦੇ ਆ, ਪਰ ਆਪਣੇ ਮਾਈਂਡ ਨੂੰ ਇੰਨਾ ਕੁ ਸਟਰੋਂਗ ਰੱਖੋ ਕਿ ਕੋਈ ਗੱਲ ਨਹੀਂ ਹੈ, ਕਰ ਲਾਂਗੇ ਯਾਰ, ਫਿਰ ਕੀ ਹੋ ਗਿਆ, ਥੋੜਾ ਟਾਈਮ ਹੀ ਹੁੰਦਾ, ਬੱਚਿਆਂ ਨੇ ਵੱਡੇ ਹੋ ਜਾਣਾ। ਤੁਹਾਡੇ ਚੋਂ ਜਿਹੜੇ ਵੀ ਇਸ ਵੀਡੀਓ ਨੂੰ ਲਗਾਤਾਰ ਦੇਖਣਾ ਚਾਹੁੰਦੇ ਆ ਇੱਕ ਵੀਡੀਓ ਦੇ ਤੌਰ ਤੇ, ਉਹਨਾਂ ਲਈ ਮੈਂ YouTube ਤੇ ਹੌਲੀ-ਹੌਲੀ ਕਰਕੇ ਸਾਰੀਆਂ ਵੀਡੀਓਜ਼ ਪਾ ਰਹੀ ਹਾਂ। ਸੋ ਜੇ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ do so. ਤੇ ਹਾਂ, ਜਿੱਦਾਂ ਕਿ ਮੈਂ ਹਮੇਸ਼ਾ ਕਹਿੰਨੀ ਆ, don't forget to say love you ਜ਼ਿੰਦਗੀ। ਚਲੋ ਜੀ, ਮਿਲਦੇ ਹਾਂ ਅਗਲੇ ਵਲੌਗ 'ਚ, ਰੱਬ ਰਾਖਾ।